ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ ਦੀ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਜੋ ਕੱਲ੍ਹ ਇੱਕ ਸਿੱਖ ਨੌਜਵਾਨ ਦੇ ਜਿਹੜੇ ਕੇਸ ਨੇ, ਉਹ ਪੁਲਿਸ ਵੱਲੋਂ ਜਿਹੜਾ ਉਹਨਾਂ ਨੂੰ ਜਿਹੜਾ ਕੇਸਾਂ ਨੂੰ ਪੱਟਿਆ ਗਿਆ ਤੇ ਕੇਸਾਂ ਤੋਂ ਫੜ ਕੇ ਉਸ ਨੌਜਵਾਨ ਨੂੰ ਧੋਇਆ ਗਿਆ ਤੇ ਉਹਦੀ ਜਿਹੜੀ ਦਸਤਾਰ ਆ ਉਹ ਲਾਹੀ ਗਈ ਆ। ਇਸ ਸੰਬੰਧ ਦੇ ਵਿੱਚ ਨਿਹੰਗ ਸਿੰਘ ਭਾਈ ਪਰਮਜੀਤ ਸਿੰਘ ਜੀ ਅਕਾਲੀ ਆਪਣੇ ਜਥੇ ਸਮੇਤ ਉੱਥੇ ਪਹੁੰਚੇ ਤੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਵੀ ਪਹੁੰਚੇ ਤੇ ਉਹਨਾਂ ਨੇ ਜਿਹੜੀ ਉਸ ਧਰਮਪ੍ਰੀਤ, ਜਿਹੜਾ ਮੁੱਖ ਮੰਤਰੀ ਕਹਿੰਦੇ ਆ ਧਰਮ ਬੇਸ ਵਾਲਾ, ਉਸ ਨੂੰ ਥਾਣੇ ਜਾ ਕੇ ਜਿਹੜਾ ਉੱਥੇ ਆਪਣੀ ਜਿਹੜੀ ਦਰਖਾਸਤ ਲਿਖਾ ਕੇ ਆਏ ਆ ਕਿ ਜਿਹੜਾ ਉਹਨਾਂ ਪੁਲਿਸ ਮੁਲਾਜ਼ਮ ਜਿਹੜੇ ਦਰਿੰਦੇ ਨੇ, ਉਹਨਾਂ ਤੇ 295 ਏ ਦਾ ਪਰਚਾ ਦਰਜ ਕੀਤਾ ਜਾਵੇ ਅਤੇ ਹੋਰ ਵੀ ਜਿਹੜਾ ਉਹਨਾਂ ਤੇ ਜਿਹੜਾ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ, ਬਰਖਾਸਤ ਕੀਤਾ ਜਾਵੇ ਤੇ ਜਿਹੜਾ ਕਿ ਇਸ ਤਰ੍ਹਾਂ ਪੰਜਾਬ ਦੇ ਵਿੱਚ ਸਿੱਖਾਂ ਨਾਲ ਮੁੜ ਕੇ ਨਾ ਕੋਈ ਪੁਲਿਸ ਵਾਲਾ ਕਰ ਸਕੇ। ਗੱਲ ਭਾਈ ਅੰਮ੍ਰਿਤਪਾਲ ਦੀ ਕਰਦੇ ਹਾਂ, ਉਦੋਂ ਪਹਿਲਾਂ ਮੈਂ ਤੁਹਾਨੂੰ ਇੱਕ ਥੋੜ੍ਹੀ ਜਿਹੀ ਉਦਾਹਰਨ ਦੇ ਦਾਂ। ਮਾਨਸਾ ਦੇ ਵਿੱਚ ਕਈ ਜ਼ਿਲ੍ਹੇ ਪੈਂਦੇ ਆ। ਮੈਂ ਉੱਥੇ ਕਈਆਂ ਨੂੰ ਫੋਨ ਕਰਕੇ ਥਾਣੇਦਾਰਾਂ ਨੂੰ ਸੱਦਿਆ, ਪੁਲਿਸ ਪਾਰਟੀ ਕਹਿੰਦੀ ਆ, ਮੈਂ ਕਿਹਾ ਚਿੱਟੇ ਵਾਲੇ ਇਸ ਤਰ੍ਹਾਂ ਇਸ ਤਰ੍ਹਾਂ ਕਰਦੇ ਆ। ਕਹਿੰਦੇ ਚਿੱਟੇ ਵਾਲੇ ਦੇ ਅਸੀਂ ਘਰੇ ਨਹੀਂ ਵੜਦੇ, ਚਿੱਟੇ ਵਾਲਿਆਂ ਦੇ ਘਰੇ ਨਹੀਂ ਵੜਦੇ। ਐਡੀ ਵੱਡੀ ਬੇਸ਼ਰਮ ਦੀ ਗੱਲ ਆ ਪੁਲਿਸ ਵਾਲਿਆਂ ਦੀ, ਸੜਕ ਤੇ ਖੜ੍ਹ ਕੇ ਮੁੜ ਕੇ ਗੁਰਦੁਆਰਾ ਸਾਹਿਬ ਕੋਲੇ ਕਹਿੰਦੇ ਇਹਨਾਂ ਦੇ ਦੌਰੇ ਪੈਂਦੇ ਆ ਤਾਂ ਮਰ ਜਾਂਦੇ ਆ। ਸਿੱਖਾਂ ਨੂੰ ਕੁੱਟਣਾ ਹੋਵੇ, ਸਿੱਖਾਂ ਦੇ ਗੋਲੀਆਂ ਮਾਰਨੀ ਹੋਵੇ ਤਾਂ ਮੂਹਰੇ ਹੋ ਮਾਰਦੇ ਆ ਤੇ ਫੀਤੀਆਂ ਲਵਾਉਂਦੇ ਆ ਫਿਰ। ਤੇ ਇਹਨਾਂ ਨੂੰ ਚਿੱਟਿਆਂ ਤੋਂ ਡਰ ਲੱਗਦਾ ਇਹਨਾਂ ਨੂੰ, ਤੇ ਹਰ ਇੱਕ ਗਰੀਬ ਤੇ ਚੜ੍ਹ ਕੇ ਆ ਜਾਂਦਾ ਕਿ ਇਹਨੇ ਕਿਹੜਾ ਇਹ ਬੋਲਣਾ, ਇਹਦੇ ਕਿਹੜਾ ਕੋਈ ਨਾਲ ਆ। ਧੰਨਵਾਦ ਕਰਦਾ ਮੈਂ ਉਹਨਾਂ ਸਿੰਘਾਂ ਦਾ ਜਿਹੜੇ ਅੱਜ ਭਾਈ ਉਹ ਸਿੱਖ ਦੇ ਨਾਲ ਖੜ੍ਹੇ ਨੇ। ਖੜ੍ਹਨਾ ਹੀ ਚਾਹੀਦਾ ਸੀ ਸਿੱਖ ਦੇ ਨਾਲ, ਸਿੱਖ ਨਾਲ ਅੱਜ ਖੜ੍ਹਿਆ ਤੇ ਹਾਲਤ ਤੁਹਾਡੀ ਸਾਰਿਆਂ ਦੀ ਆਪਣੀ ਇੱਕੋ ਜਿਹੀ ਹੋ ਜਾਣੀ ਹੈ ਫਿਰ। ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਅਮਾਨ ਸਿੰਘ ਖਾਰਾ ਤੇ ਉਹਨਾਂ ਦੇ ਫਾਦਰ ਹਰਪਾਲ ਸਿੰਘ ਖਾਰਾ, ਉਹਨਾਂ ਨੇ ਇੱਕ ਵੱਡੀ ਸਟੇਟਮੈਂਟ ਦਿੱਤੀ, ਇੱਕ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਹੁੰਦਾ, ਅੱਜ ਇਹ ਕਾਰਾ ਨਾ ਹੁੰਦਾ ਇਸ ਨੌਜਵਾਨ ਨਾਲ। ਜੇ ਇਸ ਨੌਜਵਾਨ, ਪਹਿਲੀ ਗੱਲ ਤਾਂ ਕਾਰਾ ਹੁੰਦੇ ਨਹੀਂ ਸੀ, ਪੁਲਿਸ ਕਰਦੀ ਨਹੀਂ ਸੀ, ਤੇ ਦੂਜਾ ਜੇਕਰ ਹੋ ਜਾਂਦਾ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਪੁਲਿਸ ਵਾਲੇ ਸਸਪੈਂਡ ਹੋਣੇ ਹੁੰਦੇ, ਵਰਦੀ ਲਹਾਈ ਹੁੰਦੀ, ਉਹਨਾਂ ਨੂੰ ਘਰਾਂ 'ਚ ਤੋਰਿਆ ਹੁੰਦਾ। ਅੱਜ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੇਤੇ ਕਰਦੇ ਅੱਜ ਜਿਸ ਤਰ੍ਹਾਂ ਤੁਸੀਂ ਹੁਣ ਇੱਥੇ ਕਈ ਲੋਕਾਂ ਨੇ ਕਹਿਣਾ ਗਾ ਕਿ ਤੁਲਨਾ ਕਰ ਰਿਹਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ, ਕਿਉਂਕਿ ਉਹਨਾਂ ਦਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਕੋਈ ਸਾਨੀ ਨਹੀਂ ਬਣ ਸਕਦਾ। ਪਰ ਹਾਂ, ਅਸੀਂ ਉਹਨਾਂ ਦੇ ਕਦਮਾਂ ਤੇ ਚੱਲਣ ਦੀ ਕੋਸ਼ਿਸ਼ ਜ਼ਰੂਰ ਕਰਦੇ ਆ। ਭਾਈ ਅੰਮ੍ਰਿਤਪਾਲ ਸਿੰਘ ਜੇ ਸੰਤ ਭਿੰਡਰਾਂ ਵਾਲੇ ਹੁੰਦੇ ਤਾਂ ਸਾਨੂੰ ਆਹ ਦਿਨ ਦੇਖਣੇ ਨਾ ਪੈਂਦੇ। ਜਿਸ ਤਰ੍ਹਾਂ ਅੱਜ ਲੜਕੀਆਂ ਸੰਤਾਂ ਨੂੰ ਯਾਦ ਕਰਦੀਆਂ ਤੇ ਕਿਸੇ ਗੱਡੀ ਤੇ ਫੋਟੋ ਲੱਗੀ ਹੋਵੇ ਤਾਂ ਮਹਿਸੂਸ ਕਰਦੀਆਂ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਫੋਟੋ ਲੱਗੀ ਹੋਈ ਹੈ ਇਸ ਗੱਡੀ ਤੇ, ਤੇ ਸਾਨੂੰ ਕੋਈ ਖਤਰਾ ਨਹੀਂ। ਦੇਖੋ, ਇੱਕ ਤਸਵੀਰ ਲੱਗੀ ਹੋਵੇ ਗੱਡੀ ਤੇ, ਤੇ ਸਾਡੀਆਂ ਲੜਕੀਆਂ ਇਹ ਕਹਿੰਦੇ ਕਿ ਸਾਨੂੰ ਕੋਈ ਖਤਰਾ ਨਹੀਂ। ਤੇ ਦੂਸਰੇ ਪਾਸੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਨੂੰ ਯਾਦ ਕੀਤਾ ਜਾ ਰਿਹਾ ਕਿ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਹੁੰਦਾ ਤਾਂ ਉਹ ਧਰਮ ਬੇਸ ਵਾਲਾ ਦਾ ਜੋ ਮੁੱਖ ਮੰਤਰੀ ਆ, ਨੌਜਵਾਨ ਆ, ਤੇ ਉਸ ਦੇ ਨਾਲ ਇਹ ਦਰਿੰਦਗੀ ਭਰਿਆ ਜਿਹੜਾ ਵਰਤਾਰਾ ਹੈਗਾ ਪੰਜਾਬ ਪੁਲਿਸ ਨਾ ਕਰਦੀ। ਹੁਣ ਬਹੁਤਿਆਂ ਨੇ ਕਮੈਂਟ ਦੇ ਵਿੱਚ ਲਿਖਿਆ ਕਿ ਇਹਨਾਂ ਦੇ ਲਹੂ ਮੂੰਹ ਲੱਗਿਆਗਾ, 1990 92 ਵਾਲਾ ਦਹਾਕਾ ਕਹਿੰਦੇ ਯਾਦ ਕਰਵਾ ਦਿੱਤਾ ਵੀ ਕਿਵੇਂ ਸਿੱਖਾਂ ਨੂੰ ਇਸ ਤਰ੍ਹਾਂ ਕੁੱਟਿਆ ਜਾਂਦਾ ਸੀ ਡਾਂਗਾਂ ਦੇ ਨਾਲ। ਫਿਰ ਉਹਨਾਂ ਨੂੰ ਰਾਤਾਂ ਦੇ ਵਿੱਚ ਥਾਣੇ 'ਚ ਰੱਖਦੇ ਸੀ, ਦੂਜੇ ਦਿਨ ਸਵੇਰੇ ਕਿਸੇ ਸੜਕ ਦੇ ਕਿਨਾਰੇ ਤੇ, ਕਿਸੇ ਨਦੀ ਦੇ ਪੁਲ ਦੇ ਉੱਤੇ ਉਹਨਾਂ ਦਾ ਝੂਠਾ ਪੁਲਿਸ ਮੁਕਾਬਲਾ ਬਣਾਇਆ ਜਾਂਦਾ ਸੀ। ਤੇ ਅੱਜ ਸਾਨੂੰ ਉਹੀ ਹਾਲਾਤ ਜਿਹੜੇ ਨੇ ਉਹੀ ਚੇਤੇ ਆਉਣ ਲੱਗ ਪਏ ਨੇ, ਕਿਉਂਕਿ ਇਹ ਕੁੱਟੇ ਇੰਨਾ ਦਰਿੰਦਗੀ ਦੇ ਨਾਲ ਆ। ਮੈਂ ਕਹਿੰਦਾ ਲੋਕ ਪਸ਼ੂ ਨੂੰ ਨਹੀਂ ਕੁੱਟਦੇ ਦੇਖੇ ਕਦੇ ਮੈਂ ਇਸ ਤਰ੍ਹਾਂ। ਪਹਿਲੀ ਵਾਰ ਵੇਖਿਆ ਕਿ ਪੁਲਿਸ ਸਰੇਆਮ ਖੁੱਲੇ ਬਾਜ਼ਾਰ ਥਾਣੇ ਦੇ ਅੰਦਰ ਦੇਖੋ ਤੁਸੀਂ, ਜਿਹੜੀ ਸਰੇਆਮ ਬਾਜ਼ਾਰ ਖੁੱਲੇ ਪਿੰਡ ਦੇ ਵਿੱਚ ਇਸ ਤਰ੍ਹਾਂ ਕੁੱਟ ਸਕਦੀ ਆ ਪੁਲਿਸ, ਉਹ ਥਾਣਿਆਂ ਦੇ ਵਿੱਚ ਫਿਰ ਜਿਹੜੇ ਸਿੱਖਾਂ ਦੇ ਨਾਲ ਕੀ ਵਾਪਰਦਾ ਹੋਊ, ਕਦੇ ਤੁਸੀਂ ਸੋਚ ਕੇ ਦੇਖਿਓ, ਕਦੇ ਅੰਦਰ ਝਾਤੀ ਮਾਰ ਕੇ ਦੇਖਿਓ। ਜੇਕਰ ਦੋ ਕਮੀਨਗੇ ਪੁਲਿਸ ਵਾਲੇ ਇਸ ਤਰ੍ਹਾਂ ਕੁੱਟ ਰਹੇ ਆ ਜ਼ਾਲਮਾਂ ਵਾਂਗੂ ਸਾਹਮਣੇ ਤੁਹਾਡੇ ਸਾਰਿਆਂ ਦੇ, ਤਾਂ ਜਿਹੜੇ ਥਾਣਿਆਂ ਦੇ ਵਿੱਚ ਕੁੱਟਦੇ ਆ ਜਾਂ ਸੀਆਈਏ ਸਟਾਫ ਦੇ ਵਿੱਚ ਕੁੱਟਦੇ ਆ, ਤਾਂ ਫਿਰ ਉਹ ਤੁਹਾਨੂੰ ਕਹਿਣੇ ਤੋਂ ਬਾਹਰ ਆ ਸਾਰੀਆਂ ਗੱਲਾਂ। ਅੱਜ ਭਾਈ ਅੰਮ੍ਰਿਤਪਾਲ ਸਿੰਘ ਹੁੰਦਾ, ਇਹ ਵਰਤਾਰਾ ਨਹੀਂ ਹੋਣਾ ਸੀ। ਸਰਕਾਰਾਂ ਇਸ ਕਰਕੇ ਡਰਦੀਆਂ ਨੇ ਕਿ ਸਿੱਖ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਤੋਂ ਪ੍ਰਭਾਵਿਤ ਨੇ। ਕਿਉਂ ਨੌਜਵਾਨ ਪਤਾ ਗਾ ਕਿ ਨੌਜਵਾਨ ਜਿਹੜਾ ਗੱਲਾਂ ਕਰਦਾ ਗਾ ਤੇ ਉਹ ਖੜਨ ਵਾਲਾ ਵੀ ਆ, ਦੂਜਿਆਂ ਵਾਂਗੂ ਨਹੀਂ ਕਿ ਫੇਸਬੁੱਕ ਤੇ ਜੀ ਬੋਲ ਪਏ, ਫੇਸਬੁੱਕ ਤੇ ਵੀਡੀਓ ਪਾਤੀਆਂ, ਅਸੀਂ ਐਂ ਕਰ ਦਾਂਗੇ, ਅਸੀਂ ਵਾਹ ਕਰ ਦਾਂਗੇ। ਇਸ ਕਰਕੇ ਜਿਹੜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜਾ ਹੌਸਲਾ ਉਸ ਨੌਜਵਾਨ, ਜਿੱਥੇ ਨਿਹੰਗ ਸਿੰਘਾਂ ਨੇ ਅੱਜ ਹੌਸਲਾ ਦਿੱਤਾ, ਨਿਹੰਗ ਸਿੰਘ ਉਹਦੇ ਨਾਲ ਖੜੇ ਨੇ, ਜਥੇਬੰਦੀਆਂ ਨਿਹੰਗ ਸਿੰਘ, ਬਾਕੀ ਜਥੇਬੰਦੀਆਂ ਨੇ ਵਿਰੋਧਤਾ ਕੀਤੀ ਆ। ਸਿਰਫ ਵਿਰੋਧਤਾ ਕਰਨ ਦੇ ਨਾਲ ਕੁਝ ਨਹੀਂ ਬਣਦਾ, ਨਾਲ ਖੜਨ ਦੇ ਨਾਲ ਪਤਾ ਲੱਗਦਾ ਕਿ ਬੰਦਾ ਨਾਲ ਖੜਾ ਗਾ, ਨਾਲ ਤੁਰਿਆ ਗਾ ਤੇ ਨਾਲ ਕਾਰਵਾਈ ਕਰਵਾ ਕੇ ਆਏ ਨੇ ਕਿ ਇਹ ਲਿਖੋ 295 ਏ ਲੱਗਦੀ ਆ। ਸਿੱਖਾਂ ਦੇ ਕਕਾਰ ਨੇ ਇਹ ਪੰਜ ਕਕਾਰ, ਉਹਨਾਂ ਦੇ ਵਿੱਚੋਂ ਕੇਸ, ਗੁਰੂ ਦੀ ਮੋਹਰ।
ਤੇ ਇਸ ਕਰਕੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਅੱਜ ਲੋਕ ਯਾਦ ਕਰਦੇ ਨੇ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਹੁੰਦਾ ਤਾਂ ਮੁੱਖ ਮੰਤਰੀ ਜਿਹੜਾ ਉਹ ਧਰਮ ਬੇਸ ਵਾਲਾ ਹੈਗਾ ਨੌਜਵਾਨ ਆ, ਤੇ ਉਹਦੇ ਨਾਲ ਇਹ ਦਰਿੰਦਗੀ ਭਰਾ ਕਾਰਾ ਨਹੀਂ ਹੋਣਾ ਸੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।